ਨੰਦੂ ਬੜੀ ਬੇਸਬਰੀ ਨਾਲ ਰੇਲ ਗੱਡੀ ਦੀ ਉਡੀਕ ਕਰਦਾ ਸੀ। ਜਿਉਂ ਹੀ ਰੇਲ ਗੱਡੀ ਸਟੇਸ਼ਨ 'ਤੇ ਆ ਕੇ ਰੁਕਦੀ, ਨੰਦੂ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ। ਉਹ ਤੇ ਉਹਦਾ ਬਾਪ ਝਟਪਟ ਤਿਆਰ-ਬਰ-ਤਿਆਰ ਹੋ ਜਾਂਦੇ। ਸਟੋਵ 'ਤੇ ਰੱਖਿਆ ਗਰਮ ਪਾਣੀ ਭਾਫ਼ਾਂ ਛੱਡਣ ਲੱਗਦਾ। ਨੰਦੂ ਕੱਚ ਦੇ ਗਲਾਸ ਧੋਂਦਾ, ਬਾਪ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਫੁੱਲ ਚੜ੍ਹਾਉਂਦਾ, ਗਾਹਕਾਂ ਦੀ ਉਡੀਕ ਕਰਦਾ। ਕਈ ਵਾਰ ਦੂਰੋਂ ਹੀ ਕੋਈ ਗਾਹਕ ਦੋ ਉਂਗਲਾਂ ਖੜ੍ਹੀਆਂ ਕਰ ਦਿੰਦਾ ਤੇ ਨੰਦੂ ਚਾਹ ਦੇ ਦੋ ਗਲਾਸ ਲੈ ਕੇ ਤੁਰੰਤ ਉੱਥੇ ਪਹੁੰਚ ਜਾਂਦਾ। ਕਈ ਵਾਰੀ ਤਾਂ ਗਾਹਕ ਨੰਦੂ ਨੂੰ ਦੁਬਾਰਾ ਦੋ ਜਾਂ ਤਿੰਨ ਮੱਠੀਆਂ ਲਿਆਉਣ ਲਈ ਕਹਿ ਦਿੰਦਾ। ਨੰਦੂ ਹੱਸਦਾ-ਖੇਡਦਾ ਮੱਠੀਆਂ ਜਾ ਪਕੜਾਉਂਦਾ। ਇੱਕ ਦਿਨ ਜਦੋਂ ਨੰਦੂ ਦੇ ਬਾਪ ਨੇ ਥੋੜ੍ਹਾ ਕੁ ਖਿਝ ਕੇ ਕਿਹਾ ਵੀ ਗਾਹਕਾਂ ਨੂੰ ਚਾਹੀਦਾ ਹੈ ਨਾਲ ਹੀ ਅਗਲੀ ਮੰਗ ਦੱਸ ਦੇਣ, ਮੁੰਡੇ ਨੂੰ ਥਕਾਉਣਾ ਜ਼ਰੂਰੀ ਹੈ, ਤਾਂ ਨੰਦੂ ਚੁੱਪ ਰਹਿਣ ਲਈ ਬਾਪ ਨੂੰ ਆਖਦਾ ਤੇ ਨਾਲ ਹੀ ਆਖਦਾ, ਪਿਤਾ ਜੀ, ਗਾਹਕ ਤਾਂ ਰੱਬ ਦਾ ਰੂਪ ਹੁੰਦੇ ਨੇ, ਆਪਾਂ ਤਾਂ ਇਹਨਾਂ ਦੀ ਸੇਵਾ ਵਿੱਚ ਰਹਿਣਾ। ਫਿਰ ਨੰਦੂ ਆਪਣਾ ਕੰਮ ਨਿਪਟਾ ਕੇ ਸਕੂਲ ਜਾ ਪਹੁੰਚਦਾ। ਹਰ ਅਧਿਆਪਕ ਦੀ ਗੱਲ ਨੂੰ ਧਿਆਨ ਨਾਲ ਸੁਣਦਾ। ਜਦੋਂ ਕਿਤੇ ਕੋਈ ਗੱਲ ਸਮਝ ਨਾ ਆਉਂਦੀ, ਅਧਿਆਪਕ ਦੇ ਪਿੱਛੇ ਹੀ ਪੈ ਜਾਂਦਾ ਤੇ ਜਦੋਂ ਤੀਕ ਉਹਦੀ ਸੰਤੁਸ਼ਟੀ ਨਾ ਹੁੰਦੀ, ਉਹ ਗੱਲ ਵਾਰ-ਵਾਰ ਪੁੱਛਦਾ ਰਹਿੰਦਾ ਸੀ। ਇੱਕ ਦਿਨ ਸਟੇਸ਼ਨ 'ਤੇ ਰੇਲ ਗੱਡੀ ਉਡੀਕਦਿਆਂ ਨੰਦੂ ਨੂੰ ਇੱਕ ਅਖ਼ਬਾਰ ਦਾ ਪੁਰਾਣਾ ਟੁਕੜਾ ਮਿਲਿਆ। ਗੁਜਰਾਤੀ ਭਾਸ਼ਾ ਵਿੱਚ ਲਿਖੇ ਕੁਝ ਵਿਚਾਰਾਂ ਨੂੰ ਨੰਦੂ ਧਿਆਨ ਨਾਲ ਪੜ੍ਹਨ ਲੱਗਾ। ਇੱਕ ਵਿਚਾਰ ਸੀ, ਮਹਾਨਤਾ ਕਰਮ ਦੇਖਤੀ ਹੈ, ਜਾਤ-ਪਾਤ ਨਹੀਂ। ਇਸ ਵਿਚਾਰ ਨੂੰ ਦਿਲ ਹੀ ਦਿਲ ਵਿੱਚ ਬਿਠਾ ਕੇ ਨੰਦੂ ਜੋ ਵੀ ਕਰਮ ਕਰਨ ਦਾ ਸ਼ੌਕ ਕਰਦਾ ਸੀ, ਉਹਨੂੰ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਾ ਲੱਗਦਾ। ਇੱਕ ਦਿਨ ਸਟੇਸ਼ਨ 'ਤੇ ਕਾਫ਼ੀ ਦੇਰ ਤੋਂ ਖੜ੍ਹੀ ਰੇਲ ਗੱਡੀ ਦੇ ਡਰਾਈਵਰ ਨੂੰ ਜਦੋਂ ਨੰਦੂ ਚਾਹ ਦੇਣ ਗਿਆ ਤਾਂ ਇੰਜਣ 'ਚ ਕੋਲਾ ਪਾਉਂਦਾ ਇੱਕ ਕਾਲਾ ਜਿਹਾ ਵਿਅਕਤੀ ਨੰਦੂ ਲਈ ਖਿੱਚ ਦਾ ਕਾਰਨ ਬਣ ਗਿਆ। ਨੰਦੂ ਉਹਨੂੰ ਤੁਰੰਤ ਪੁੱਛਣ ਲੱਗਾ, ਭਾਈ, ਤੈਨੂੰ ਤੇਰਾ ਕੰਮ ਕਿਹੋ ਜਿਹਾ ਲੱਗਦਾ ਹੈ? ਪੁੱਤਰਾ, ਮੈਂ ਇਸ ਕੰਮ ਵਿੱਚ ਰੋਟੀ ਖਾਂਦਾ। ਕਾਲਾ ਪੀਲਾ ਹੋਣਾ ਮੇਰਾ ਰੁਜ਼ਗਾਰ ਹੈ। ਨਹਾ ਧੋ ਕੇ ਫਿਰ ਸਹੀ ਸਲਾਮਤ ਹੋ ਜਾਂਦਾ। ਨੰਦੂ ਨੂੰ ਇਸ ਕੋਲਾ ਪਾਉਣ ਵਾਲੇ ਵਿਅਕਤੀ ਦੀ ਗੱਲ ਬੜੀ ਚੰਗੀ ਲੱਗੀ। ਇਸੇ ਤਰ੍ਹਾਂ ਰੇਲਵੇ ਸਟੇਸ਼ਨ 'ਤੇ ਕੰਮ ਕਰਦਿਆਂ ਨੰਦੂ ਨੂੰ ਕੰਮ ਦੀ ਪਰਿਭਾਸ਼ਾ ਬਾਰੇ ਬਹੁਤ ਕੁਝ ਪਤਾ ਚੱਲ ਗਿਆ। ਕੰਮ ਦੇ ਨਾਲ ਨੰਦੂ ਨੂੰ ਇਸ ਗੱਲ ਦਾ ਅਹਿਸਾਸ ਵੀ ਹੋ ਗਿਆ ਕਿ ਅਗਾਂਹ ਵਧਣ ਲਈ ਨਵੇਂ ਵਿਚਾਰ ਤੇ ਪੜ੍ਹਾਈ ਕਰਨਾ ਵੀ ਅਤਿਅੰਤ ਜ਼ਰੂਰੀ ਹੈ। ਜਦੋਂ ਨੰਦੂ ਚਾਹ ਦੀ ਦੁਕਾਨ 'ਤੇ ਪੜ੍ਹਾਈ ਤੋਂ ਵਾਪਸ ਪਿੰਡ ਆਉਂਦਾ ਤਾਂ ਪਿੰਡ ਦੀਆਂ ਸਿਆਣੀਆਂ ਔਰਤਾਂ ਨੰਦੂ ਨੂੰ ਹਮੇਸ਼ਾ ਅਸੀਸਾਂ ਦਿੰਦੀਆਂ, ਪੁੱਤਰਾ, ਤੂੰ ਲੋਕਾਂ ਨੂੰ ਮਿੱਠੀ ਚਾਹ ਪਿਆਉਂਦਾ, ਤੇਰੀ ਜ਼ਿੰਦਗੀ ਵੀ ਮਿੱਠੀ ਹੋਣੀ ਚਾਹੀਦੀ ਹੈ। ਨੰਦੂ ਹੱਸ ਛੱਡਦਾ। ਫਿਰ ਉਹਨੂੰ ਨੇੜਲੀ ਗਲੀ ਵਿੱਚ ਪਾਣੀ ਢੋਂਦੀ ਆਪਣੀ ਮਾਂ ਦਿਸ ਪੈਂਦੀ। ਉਹ ਤੁਰੰਤ ਭੱਜ ਕੇ ਮਾਂ ਕੋਲੋਂ ਗਾਗਰ ਫੜ ਲੈਂਦਾ ਤੇ ਘਰ ਪਹੁੰਚਾ ਦਿੰਦਾ। ਇੱਕ ਦਿਨ ਨੰਦੂ ਸਟੇਸ਼ਨ 'ਤੇ ਗਾਹਕਾਂ ਦਾ ਜ਼ਿਆਦਾ ਜਮਾਵੜਾ ਹੋਣ ਕਾਰਨ ਸਕੂਲ ਨਾ ਆ ਸਕਿਆ ਤਾਂ ਆਪਣੀ ਪਰੇਸ਼ਾਨੀ ਮਾਂ ਨੂੰ ਦੱਸਣ ਲੱਗਾ। ਪੁੱਤਰ, ਕੱਲ੍ਹ ਦੀ ਪੜ੍ਹਾਈ ਆਪਣੇ ਕਿਸੇ ਦੋਸਤ ਕੋਲੋਂ ਸਮਝ ਲਵੀਂ, ਚਿੰਤਾ ਨਾ ਕਰ। ਮਾਂ ਨੇ ਸਹਿਜੇ ਜਿਹੇ ਸੁਭਾਅ ਨਾਲ ਕਿਹਾ। ਮਾਂ, ਮੇਰਾ ਤਾਂ ਕੋਈ ਮਿੱਤਰ ਵੀ ਨਹੀਂ। ਜਦੋਂ ਨੰਦੂ ਨੇ ਕਿਹਾ ਤਾਂ ਉਹਦੀ ਮਾਂ ਕਹਿਣ ਲੱਗੀ, ਪੁੱਤਰ ਚੱਲ ਮੇਰੇ ਨਾਲ, ਜਿਸ ਘਰ ਵਿੱਚ ਮੈਂ ਕੰਮ ਕਰਦੀ ਹਾਂ ਨਾ, ਉਹਨਾਂ ਦਾ ਮੁੰਡਾ ਵੀ ਤੇਰੀ ਜਮਾਤ ਵਿੱਚ ਹੀ ਪੜ੍ਹਦਾ, ਉਹਨੂੰ ਪੁੱਛ ਲੈ ਕੰਮ। ਨੰਦੂ ਤੁਰੰਤ ਆਪਣੀ ਮਾਂ ਨਾਲ ਗਿਆ। ਪੁੱਤ, ਤੈਨੂੰ ਸ਼ਰਮ ਤਾਂ ਨਾ ਆਊ ਉਹਨਾਂ ਦੇ ਘਰ ਜਾਂਦਿਆਂ? ਮਾਂ, ਸ਼ਰਮ ਕਾਹਦੀ, ਤੂੰ ਮਿਹਨਤ ਕਰਦੀ ਏਂ, ਨਾਲੇ ਆਪਣੇ ਹਾਲਾਤ ਇੱਦਾਂ ਦੇ ਨੇ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜਦੋਂ ਨੰਦੂ ਨੇ ਇਹ ਕਿਹਾ ਤਾਂ ਉਹਦੀ ਮਾਂ ਦੇ ਮੂੰਹੋਂ ਇੱਕਦਮ ਇਹ ਸ਼ਬਦ ਨਿਕਲੇ, ਪੁੱਤਰ ਤੂੰ ਇੱਕ ਦਿਨ ਜ਼ਰੂਰ ਵੱਡਾ ਆਦਮੀ ਬਣੇਗਾ, ਤੈਨੂੰ ਤਾਂ ਕੰਮ ਦੀ ਪਰਿਭਾਸ਼ਾ ਬਾਰੇ ਸਭ ਕੁਝ ਪਤਾ ਹੈ। ਜਦੋਂ ਨੰਦੂ ਉਸ ਦਿਨ ਆਪਣੀ ਮਾਂ ਨਾਲ ਉਸ ਘਰ ਪਹੁੰਚਾ ਤਾਂ ਆਪਣੀ ਜਮਾਤ ਦੇ ਉਸ ਵਿਦਿਆਰਥੀ ਤੋਂ ਪਿਛਲਾ ਕੰਮ ਲੈ ਕੇ ਉੱਥੇ ਹੀ ਕਰਨ ਲੱਗ ਪਿਆ। ਉਸ ਦਿਨ ਸੰਤ ਵਿਨੋਬਾ ਭਾਵੇ ਦੀ ਜੀਵਨ ਬਾਰੇ ਉਹਨੇ ਕਾਫੀ ਲੰਮਾ ਚੌੜਾ ਲੇਖ ਲਿਖਿਆ ਸੀ। ਸਬਰ ਸੰਤੋਖ ਦੀ ਪਗਡੰਡੀ 'ਤੇ ਤੁਰਦਾ ਨੰਦੂ ਬਹੁਤ ਘੱਟ ਖਾਹਿਸ਼ਾਂ ਨਾਲ ਅਗਾਂਹ ਵਧਣ ਲੱਗਾ। ਉਹਨੇ ਇੱਕ ਅਨੁਸ਼ਾਸਿਤ ਸੰਸਥਾ ਵੀ ਜੁਆਇਨ ਕਰ ਲਈ ਸੀ। ਇਸ ਸੰਸਥਾ ਵਿੱਚ ਰਹਿ ਕੇ ਨੰਦੂ ਨੇ ਤਨਦੇਹੀ ਨਾਲ ਕੰਮ ਕੀਤਾ ਅਤੇ ਛੇਤੀ ਹੀ ਆਪਣੇ ਚਹੇਤਿਆਂ ਦਾ ਮਨਪਸੰਦ ਬਣ ਗਿਆ। ਉਚੇਰੀ ਪੜ੍ਹਾਈ ਵੀ ਉਹਨੇ ਦਿਲ ਲਗਾ ਕੇ ਪੂਰੀ ਕੀਤੀ। ਉਸ ਨੂੰ ਆਪਣੇ ਬਾਪ ਦੇ ਛੇਤੀ ਤੁਰ ਜਾਣ 'ਤੇ ਬਹੁਤ ਦੁੱਖ ਮਹਿਸੂਸ ਹੋਇਆ, ਪਰ ਮਾਂ ਦੀ ਮਿੱਠੀ ਛਾਂ ਦੇ ਆਸਰੇ ਨੇ ਉਸ ਨੂੰ ਡੋਲਣ ਨਾ ਦਿੱਤਾ। ਲੋਕਾਂ ਦੇ ਦੁੱਖ ਦਰਦ ਨੂੰ ਦਿਲ ਤੋਂ ਸਮਝਣ ਵਾਲੇ ਨੰਦੂ ਨੇ ਵਿਆਹ ਵਰਗੀ ਰਸਮ ਦਾ ਵੀ ਤਿਆਗ ਕਰ ਦਿੱਤਾ। ਉਸ ਕਰਮਯੋਗੀ ਨੇ ਕਰਮ ਹੀ ਆਪਣੀ ਪੂੰਜੀ ਬਣਾ ਲਈ। ਕਈ ਉਸ ਸੰਸਥਾ ਨਾਲ ਜੁੜੇ ਜਾਗਰੂਕ ਨੰਦੂ ਨਾਲ ਖਾਰ ਵੀ ਖਾਂਦੇ, ਪਰ ਨੰਦੂ ਅਕਸਰ ਆਪਣੀ ਮਾਂ ਨੂੰ ਕਹਿੰਦਾ, ਹੇ ਮਾਤੇ ਮੇਰੀਏ, ਬੰਦਾ ਮੇਰਾ ਕੁਝ ਨਹੀਂ ਵਿਗਾੜ ਸਕਦਾ, ਬਸ ਪਰਮਾਤਮਾ ਕੁਝ ਨਾ ਵਿਗਾੜੇ। ਉਹੀ ਗੱਲ ਹੋਈ, ਪਰਮਾਤਮਾ ਦੀ ਸਵੱਲੀ ਨਜ਼ਰ ਉਸ ਉੱਪਰ ਹਮੇਸ਼ਾ ਬਣੀ ਰਹੀ। ਉਸ ਦੀ ਸਰੀਰਕ ਮੁਦਰਾ ਦੀ ਭਾਸ਼ਾ ਵੀ ਉਹਦੇ ਅੰਦਰਲੇਪਣ ਨਾਲ ਜੁੜੀ ਹੋਈ ਸੀ। ਉਹ ਜਦੋਂ ਵੀ ਸਟੇਜ 'ਤੇ ਗੱਲ ਕਰਦਾ, ਇੰਝ ਲੱਗਦਾ ਜਿਵੇਂ ਆਪਣੇ ਧੁਰ ਅੰਦਰੋਂ ਬੋਲ ਰਿਹਾ ਹੋਵੇ। ਇੱਕ ਦਿਨ ਉਸ ਤੋਂ ਵੱਡੇ ਲੋਕ ਤੰਤਰ ਦੇ ਰਾਸ਼ਟਰਪਤੀ ਨੇ ਉਸ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾਈ। ਮੈਂ ਨਰਿੰਦਰ ਦਾਮੋਦਰ ਦਾਸ ਮੋਦੀ ਈਸ਼ਵਰ ਦੀ ਸ਼ਪਥ। ਉਸ ਦਿਨ ਨੰਦੂ ਨੇ ਦੇਸ਼ ਦੇ ਭੇਦ ਗੁਪਤ ਰੱਖਣ ਦੀ ਸਹੁੰ ਖਾ ਲਈ ਸੀ, ਪਰ ਉਸ ਰਾਤ ਉਸ ਨੂੰ ਸੁਪਨੇ ਵਿੱਚ ਇਹ ਸਹੁੰ ਵੀ ਖਾਣੀ ਪਈ। ਮੈਂ ਪ੍ਰਧਾਨ ਮੰਤਰੀ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਸੱਚਾ ਕਰਮ ਹੀ ਮੇਰਾ ਮੁੱਖ ਕਰਤੱਵ ਹੈ।